ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਹਰ ਰੋਜ਼ ਦੀ ਤਰ੍ਹਾਂ ਮੈਂ Hardeep Kaur ਹਾਜ਼ਰ ਹਾਂ ਤੁਹਾਡੇ ਨਾਲ ਲੈ ਕੇ ਖਬਰਾਂ ਦੀਆਂ ਕੁਝ ਇੱਕ ਪਰਤਾਂ। ਤੇ ਅੱਜ ਖਾਸ ਤੌਰ ਤੇ ਜਿੰਨਾ ਵਿਸ਼ਿਆਂ ਦੇ ਉੱਤੇ, ਜਿੰਨਾ ਖਬਰਾਂ ਦੇ ਉੱਤੇ ਗੱਲਬਾਤ ਕਰਨੀ ਆ, ਉਹਨਾਂ ਦੇ ਵਿੱਚ ਸਵਾਤੀ ਮਾਲੀਵਾਲ ਦੀ ਗੱਲ ਤੇ ਨਾਲ ਦੀ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ khadoor sahib ਸੀਟ ਦੀ ਗੱਲ, ਉਸ ਦੇ ਨਾਲ ਹੀ ਗੱਲ ਕਰੀਏ ਤਾਂ ਲੁਧਿਆਣਾ ਸੀਟ ਦੇ ਉੱਤੇ ਮੁੱਖ ਤੌਰ ਤੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਲੈ ਲੈਂਦੇ ਹਾਂ ਸਵਾਤੀ ਮਾਲੀਵਾਲ ਦੀ ਖਬਰ। ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਚਾਹੇ punjab ਦੇ ਵਿੱਚ ਸੱਤਾਧਾਰੀ ਪਾਰਟੀ ਕਹਿ ਲਈਏ ਜਾਂ ਫਿਰ ਦਿੱਲੀ ਦੇ ਵਿੱਚ ਸੱਤਾਧਾਰੀ ਪਾਰਟੀ ਕਹਿ ਲਈਏ, ਅਰਵਿੰਦ ਕੇਜਰੀਵਾਲ ਲਗਾਤਾਰ ਜੇਲ੍ਹ ਦੇ ਵਿੱਚ ਰਹੇ। ਜੇਲ੍ਹ ਤੋਂ ਜਿਵੇਂ ਹੀ ਬਾਹਰ ਆਉਂਦੇ ਨੇ, ਇੱਕ ਘਟਨਾ ਐਸੀ ਘਟਦੀ ਆ ਜਿਹੜੀ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰ ਦਿੰਦੀ ਆ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ 33% ਰਾਖਵਾਂਕਰਨ ਮਹਿਲਾਵਾਂ ਨੂੰ ਦਿੱਤਾ ਜਾਵੇਗਾ, ਲੇਕਿਨ punjab ਦੇ ਵਿੱਚ ਜਦੋਂ ਲੋਕ ਸਭਾ ਚੋਣਾਂ 2024 ਦੀ ਗੱਲ ਚੱਲਦੀ ਆ ਤਾਂ ਆਪਣੀ ਹੀ ਇੱਥੇ punjab ਦੇ ਵਿੱਚ 33% ਮਹਿਲਾਵਾਂ ਦੇ ਲਈ ਰਾਖਵਾਂਕਰਨ ਕਿੱਥੇ ਹੈ? ਵੱਡਾ ਸਵਾਲ ਆਮ ਆਦਮੀ ਪਾਰਟੀ ਨੂੰ ਬਣਦਾ ਹੈ। ਉਸ ਤੋਂ ਵੀ ਬਾਹਰ ਦੀ ਗੱਲ ਆ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਮੇਂ-ਸਮੇਂ ਤੇ ਦਿੱਲੀ ਦੇ ਵਿੱਚ ਜਿਹੜੀਆਂ ਪਹਿਲਵਾਨ ਕੁੜੀਆਂ ਬੈਠੀਆਂ, ਉਹਨਾਂ ਦੇ ਲਈ ਨਾਅਰੇ ਲਗਾਏ ਗਏ। ਉਹਨਾਂ ਦੇ ਲਈ ਕਿਹਾ ਗਿਆ ਕਿ ਭਾਰਤੀ ਜਨਤਾ ਪਾਰਟੀ ਧੀਆਂ ਦੇ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੀ ਹੈ। ਪਰ ਅੱਜ ਆਮ ਆਦਮੀ ਪਾਰਟੀ ਦੀ ਆਪਣੀ ਹੀ ਸੰਸਦ ਮੈਂਬਰ ਸਵਾਤੀ ਮਾਲੀਵਾਲ, ਜਿਨ੍ਹਾਂ ਦੀ ਕਿ ਸੀਐਮ ਹਾਊਸ ਦੇ ਵਿੱਚ ਕੁੱਟਮਾਰ ਹੁੰਦੀ ਆ, ਕੁੱਟਮਾਰ ਕਰਨ ਵਾਲੇ ਕੋਈ ਹੋਰ ਨਹੀਂ, ਅਰਵਿੰਦ ਕੇਜਰੀਵਾਲ ਦੇ ਆਪਣੇ ਹੀ ਬੰਦੇ, ਆਪਣੇ ਹੀ ਪੀਏ, ਪਰਸਨਲ ਅਸਿਸਟੈਂਟ ਵਿਭਵ ਕੁਮਾਰ ਦੇ ਵੱਲੋਂ ਕੀਤੀ ਜਾਂਦੀ ਹੈ। ਪੱਤਰਕਾਰਾਂ ਵੱਲੋਂ ਲਗਾਤਾਰ ਸਵਾਲ ਪੁੱਛੇ ਜਾਂਦੇ ਨੇ ਕਿ ਆਖਿਰਕਾਰ ਅਜਿਹਾ ਕਿਉਂ ਕੀਤਾ ਗਿਆ। ਲਗਭਗ 1.5 ਦਿਨ ਆਮ ਆਦਮੀ ਪਾਰਟੀ ਚੁੱਪੀ ਧਾਰੀ ਰੱਖਦੀ ਹੈ। ਸੰਜੇ ਸਿੰਘ ਨੂੰ ਸਵਾਲ ਕੀਤਾ ਜਾਂਦਾ ਹੈ ਤਾਂ ਸੰਜੇ ਸਿੰਘ ਕਹਿੰਦੇ ਨੇ ਵਿਸ਼ੇ ਗੱਲਬਾਤ ਕਰਨ ਲਈ ਹੋਰ ਵੀ ਬਹੁਤ ਨੇ। ਯਾਨੀ ਕਿ ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਨੂੰ ਮਹਿਲਾਵਾਂ ਦੇ ਨਾਲ ਕੀਤੀ ਗਈ ਇਹ ਕੁੱਟਮਾਰ ਦੀ ਘਟਨਾ ਕੋਈ ਵੱਡੀ ਘਟਨਾ ਨਹੀਂ ਲੱਗਦੀ। ਉਸ ਤੋਂ ਵੀ ਬਾਅਦ ਦੀ ਗੱਲ ਆ ਜਾਈਏ ਤਾਂ ਅੱਜ ਅਰਵਿੰਦ ਕੇਜਰੀਵਾਲ ਲਗਾਤਾਰ ਵੋਟਾਂ ਮੰਗ ਰਹੇ ਨੇ। ਅੱਧੀ ਆਬਾਦੀ ਵਾਲੀਆਂ ਮਹਿਲਾਵਾਂ ਤੋਂ ਵੀ ਆਮ ਆਦਮੀ ਪਾਰਟੀ ਵੋਟਾਂ ਮੰਗ ਰਹੀ ਹੈ, ਲੇਕਿਨ ਮਹਿਲਾਵਾਂ ਦੇ ਮੁੱਦੇ ਤੇ, ਮਹਿਲਾਵਾਂ ਦੀ ਸੁਰੱਖਿਆ ਤੇ ਆਮ ਆਦਮੀ ਪਾਰਟੀ ਦਾ ਸਟੈਂਡ ਕੀ ਹੈ, ਆਮ ਆਦਮੀ ਪਾਰਟੀ ਨੂੰ ਸਵਾਲ ਬਣਦੇ ਨੇ। ਸਵਾਤੀ ਮਾਲੀਵਾਲ ਜਿਹੜੀ ਕਿ ਆਪਣੀ ਹੀ ਸੰਸਦ ਮੈਂਬਰ ਆ, ਆਖਿਰਕਾਰ ਕਿਉਂ ਵਿਭਵ ਕੁਮਾਰ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਤੇ ਉਸ ਦੇ ਬਾਵਜੂਦ ਵੀ ਇੱਕ ਪਾਸੇ ਕਹਿੰਦੇ ਨੇ ਕਿ ਵਿਭਵ ਕੁਮਾਰ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਲੇਕਿਨ ਕਾਰਵਾਈ ਤਾਂ ਕਰਨੀ ਦੂਰ ਦੀ ਗੱਲ, ਹੁਣ ਵੀ ਸੰਜੇ ਸਿੰਘ ਹੋਰਾਂ ਦੇ ਨਾਲ ਤੇ ਅਰਵਿੰਦ ਕੇਜਰੀਵਾਲ ਦੇ ਨਾਲ ਘੁੰਮਦੇ ਹੋਏ, ਵੋਟਾਂ ਮੰਗਦੇ ਹੋਏ ਵਿਭਵ ਕੁਮਾਰ ਦਿਖਾਈ ਦੇ ਰਹੇ ਨੇ।
ਇਸ ਤੋਂ ਬਾਅਦ ਦੀ ਗੱਲ ਕਰ ਲਈਏ ਕਿ ਮਹਿਲਾਵਾਂ ਦੇ ਮੁੱਦੇ ਦੀ, ਆਰਕਸ਼ਣ ਦੀ ਗੱਲ ਹਰ ਇੱਕ ਪਾਰਟੀ ਦੇ ਵੱਲੋਂ ਬੇਸ਼ੱਕ ਕੀਤੀ ਜਾਂਦੀ ਹੈ, ਲੇਕਿਨ ਇੱਥੇ ਲੋਕ ਸਭਾ ਚੋਣਾਂ 2024 ਦੇ ਦੌਰਾਨ ਆਮ ਆਦਮੀ ਪਾਰਟੀ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ, ਇਹ ਸਾਰੀਆਂ ਚੀਜ਼ਾਂ ਆਮ ਲੋਕ ਕਰਦੇ ਹੋਏ, ਆਮ ਲੋਕ ਆਮ ਆਦਮੀ ਪਾਰਟੀ ਨੂੰ ਸਵਾਲ ਕਰਦੇ ਹੋਏ ਤੇ ਖਾਸ ਕਰਕੇ ਪੱਤਰਕਾਰ ਭਾਈਚਾਰਾ ਵੀ ਆਮ ਆਦਮੀ ਪਾਰਟੀ ਨੂੰ ਸਵਾਲ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਨਾਲ ਹੀ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਜਿਹੜੀ ਕਿ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਅਲੱਗ-ਥਲੱਗ ਹੋ ਕੇ ਚੱਲ ਰਹੀ ਹੈ, ਅਲੱਗ-ਅਲੱਗ election ਲੜ ਰਹੇ ਨੇ। ਇੱਥੇ ਕੋਈ ਇੰਡੀਆ ਗੱਠਜੋੜ ਵਾਲੀ ਗੱਲ ਨਹੀਂ। ਦਿੱਲੀ ਦੇ ਵਿੱਚ ਗੱਠਜੋੜ ਹੈ, ਹੋਰਨਾਂ ਸਟੇਟਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਪਾਰਟੀ ਦਾ ਗੱਠਜੋੜ ਹੈ। ਅੱਜ ਪੱਤਰਕਾਰਾਂ ਦੇ ਵੱਲੋਂ ਕਾਂਗਰਸ ਭਵਨ ਦੇ ਵਿੱਚ ਉਹਨਾਂ ਨੂੰ ਵੀ ਸਵਾਲ ਕੀਤਾ ਗਿਆ, ਕਾਂਗਰਸ ਪਾਰਟੀ ਦੇ ਰਾਣਾ ਕੇਪੀ ਸਿੰਘ, ਤੇ ਨਾਲ ਦੀ ਨਾਲ ਗੱਲ ਕਰ ਲਈਏ ਤਾਂ ਹੋਰ ਆਗੂ, ਸੀਨੀਅਰ ਆਗੂ ਕਾਂਗਰਸ ਪਾਰਟੀ ਦੇ ਮੌਜੂਦ ਸਨ। ਉਹਨਾਂ ਨੂੰ ਵੀ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹ ਵੀ ਸਵਾਲ ਤੋਂ ਇੱਕ ਤਰੀਕੇ ਨਾਲ ਗੋਲ-ਮੋਲ ਕਰਦੇ ਹੋਏ ਨਜ਼ਰ ਆਏ। ਹੁਣ ਗੱਲਬਾਤ ਕਰ ਲੈਂਦੇ ਹਾਂ ਜੀ, ਇਹ ਆਮ ਆਦਮੀ ਪਾਰਟੀ ਦੀ ਗੱਲ ਹੋ ਗਈ। ਇਹਦੇ ਤੋਂ ਇਸ ਬਾਬਤ ਮੈਂ ਨਹੀਂ ਕਹਿਣਾ ਕਿ ਕੀ ਆ ਕੀ ਨਹੀਂ ਆ। ਜਿਹੜੇ ਵੀ ਦਰਸ਼ਕ ਪ੍ਰੋਗਰਾਮ ਨੂੰ ਦੇਖਦੇ ਨੇ, ਟਿੱਪਣੀਆਂ ਆਪ ਕਰ ਸਕਦੇ ਨੇ ਕਿ ਆਖਿਰਕਾਰ ਆਮ ਆਦਮੀ ਪਾਰਟੀ ਸਵਾਤੀ ਮਾਲੀਵਾਲ ਦੇ ਇਸ ਪੂਰੇ ਘਟਨਾਕ੍ਰਮ ਦੇ ਮਾਮਲੇ ਦੇ ਵਿੱਚ ਚੁੱਪ ਕਿਉਂ ਹੈ? ਉਸ ਤਰੀਕੇ ਦਾ ਐਕਸ਼ਨ, ਜਿਸ ਤਰੀਕੇ ਦਾ ਐਕਸ਼ਨ ਉਹਨਾਂ ਨੇ ਜਦੋਂ ਦਿੱਲੀ ਦੇ ਵਿੱਚ ਪਹਿਲਵਾਨ ਧੀਆਂ ਧਰਨਾ ਦੇ ਰਹੀਆਂ ਸੀ, ਉਸ ਸਮੇਂ ਜਿਹੜੇ ਬਿਆਨ ਸਾਹਮਣੇ ਆਏ, ਅੱਜ ਆਪਣੀ ਹੀ ਸਾਂਸਦ ਸਵਾਤੀ ਮਾਲੀਵਾਲ ਦੀ ਆਪਣੇ ਹੀ ਬੰਦੇ ਦੇ ਵੱਲੋਂ ਜਦੋਂ ਕੁੱਟਮਾਰ ਹੈ ਤੇ ਅਜਿਹੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਤੇ ਖਾਸ ਤੌਰ ਤੇ ਇੰਡੀਆ ਗੱਠਜੋੜ, ਇਹਨਾਂ ਦੀ ਭਾਈਵਾਲ ਪਾਰਟੀ ਕਾਂਗਰਸ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਤੇ ਲੋਕ ਕਰ ਵੀ ਰਹੇ ਨੇ। ਹੁਣ ਗੱਲ ਕਰਦੇ ਹਾਂ ਜੀ khadoor sahib ਹਲਕੇ ਦੀ। amritpal singh ਹੋਰਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ ਨੇ। ਜੀ ਹਾਂ, ਬਿਲਕੁਲ ਠੀਕ ਸੁਣਿਆ ਤੁਸੀਂ, amritpal singh ਹੋਰਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ ਨੇ। ਜਦੋਂ ਤੋਂ amritpal singh ਹੋਰਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਉਹ ਇੱਥੇ election ਲੜ ਰਹੇ ਨੇ, ਉਦੋਂ ਤੋਂ khadoor sahib ਹਲਕੇ ਦੇ ਵਿੱਚ amritpal singh ਨਾਮ ਦੇ ਲਹਿਰ ਬਣ ਗਈ ਸੀ। ਬੀਤੇ ਕੱਲ ਸੁਖਬੀਰ ਬਾਦਲ ਦੇ ਵੱਲੋਂ ਵੀ amritpal singh ਦੇ ਉੱਤੇ ਵੱਡੇ ਨਿਸ਼ਾਨੇ ਵਿੰਨੇ ਗਏ ਸੀ ਤੇ ਲੋਕਾਂ ਦੇ ਵਿੱਚ ਜਦੋਂ ਵਿਰਸਾ ਸਿੰਘ ਵਲਟੋਹਾ ਦੇ ਲਈ ਪ੍ਰਚਾਰ ਕਰ ਰਹੇ ਸੀ ਸੁਖਬੀਰ ਬਾਦਲ, ਤਾਂ ਉਸ ਸਮੇਂ ਉਹਨਾਂ ਨੇ ਲੋਕਾਂ ਨੂੰ ਕਿਹਾ ਸੀ ਕਿ ਜੀਨਾਂ ਪਾਉਣ ਵਾਲਾ ਬੰਦਾ ਜਿਹੜਾ 1 ਸਾਲ ਬਾਅਦ ਆ ਕੇ ਇੱਥੇ ਅੰਮ੍ਰਿਤ ਛਕ ਲੈਂਦਾ ਏ, ਕੀ ਉਹ ਪੰਥਕ ਹੈ ਜਾਂ ਉਹ ਪਾਰਟੀ ਪੰਥਕ ਹੈ ਜਿਹੜੀ ਪੰਥਕ ਮੁੱਦਿਆਂ ਦੀ ਹਮੇਸ਼ਾ ਗੱਲ ਕਰਦੀ ਰਹੀ ਹੈ? ਲੋਕ ਆਪ ਸੋਚ ਵਿਚਾਰ ਕਰ ਲੈਣ। ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ ਸੁਖਬੀਰ ਬਾਦਲ ਹੋਰਾਂ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ amritpal singh ਹੋਰਾਂ ਨੇ ਕਦੋਂ ਅੰਮ੍ਰਿਤ ਛਕਿਆ? ਜਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਨਾਲ ਦੀ ਨਾਲ ਕੁਝ ਇੱਕ ਫੋਟੋਗ੍ਰਾਫਸ ਵੀ ਜਿਹੜੀਆਂ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ ਕਿ ਆਪ ਸੁਖਬੀਰ ਬਾਦਲ ਹੁਣਾਂ ਨੇ ਕਦੋਂ ਅੰਮ੍ਰਿਤ ਛਕਿਆ ਸੀ। ਮੈਂ ਇਹ ਸਾਰੀ ਘਟਨਾਕ੍ਰਮ ਦੇ ਵਿੱਚ ਨਹੀਂ ਜਾਣਾ, ਪਰ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਜਦੋਂ ਇੱਕ ਵਾਰ amritpal singh ਹੋਰਾਂ ਦੇ ਹੱਕ ਦੇ ਵਿੱਚ ਖੜੀ ਹੋਈ ਦਿਖਾਈ ਦਿੰਦੀ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ, ਤੇ ਇੱਕਦਮ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਪਤਾ ਲੱਗਦਾ ਹੈ ਕਿ amritpal singh election ਲੜ ਰਹੇ ਨੇ, ਤੇ ਉਹਨਾਂ ਦਾ ਸਟੈਂਡ ਕੁਝ ਵੱਖਰਾ ਹੋ ਜਾਂਦਾ ਹੈ ਤੇ amritpal singh ਦੇ ਪ੍ਰਤੀ ਅਜਿਹੀ ਸ਼ਬਦਾਵਲੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਿਆਨ ਕਰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਗੱਲ ਦਾ ਡਰ ਸਤਾ ਰਿਹਾ ਹੈ ਕਿ ਆਖਿਰਕਾਰ amritpal singh election ਕਿਉਂ ਲੜ ਰਹੇ ਨੇ। ਜਦੋਂ ਤੋਂ ਗੱਲ ਕਰੀਏ ਬੀਬੀ ਖਾਲੜਾ amritpal singh ਹੋਰਾਂ ਦੇ ਹੱਕ ਦੇ ਵਿੱਚ ਆ ਕੇ ਖੜੇ ਹੋਏ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਕਿਉਂਕਿ ਜਦੋਂ ਤੋਂ ਬੀਬੀ ਖਾਲੜਾ ਆ ਕੇ ਖੜੇ ਹੋ ਗਏ, amritpal singh ਹੋਰਾਂ ਦੇ ਨਾਮ ਦੀ ਇੱਕ ਤਰੀਕੇ ਦੇ ਨਾਲ ਲਹਿਰ khadoor sahib ਹਲਕੇ ਦੇ ਵਿੱਚ ਬਣ ਗਈ। khadoor sahib ਹਲਕਾ ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਚੋਣ ਮੈਦਾਨ ਦੇ ਵਿੱਚ ਨੇ, ਉੱਥੇ ਹੀ ਨਾਲ ਦੀ ਨਾਲ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਦੇ ਵਿੱਚ ਨੇ। ਨਾਲ ਦੀ ਨਾਲ ਗੱਲ ਕਰ ਲਈਏ ਕੁਲਬੀਰ ਜੀਰਾ ਵੀ ਚੋਣ ਮੈਦਾਨ ਦੇ ਵਿੱਚ ਨੇ। ਲੇਕਿਨ ਵੱਡੇ ਤੌਰ ਤੇ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਹਾਲੇ ਤੱਕ ਜਿਹੜੀ ਹੈਗੀ ਵੱਡੀ ਰੂਪ ਵਿੱਚ ਜਿਹੜੀ ਲਹਿਰ ਬਣੀ ਹੋਈ ਆ, ਉਹ amritpal singh ਹੋਰਾਂ ਦੀ ਬਣੀ ਹੋਈ ਆ। ਹਾਲਾਂਕਿ ਜੇਕਰ ਜ਼ਮੀਨੀ ਸਤਰ ਨੂੰ ਦੇਖੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਨਾਪਣੀਆਂ, ਤੋਲਣੀਆਂ, ਵਾਚਣੀਆਂ ਬਣਦੀਆਂ ਨੇ। ਸਮੇਂ-ਸਮੇਂ ਤੇ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਜਾਂਦੀਆਂ ਨੇ, ਲੇਕਿਨ ਜਿਸ ਤਰੀਕੇ ਦਾ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਇਹ ਬਿਆਨ ਆਇਆ ਏ, ਇਸ ਬਿਆਨ ਨੇ ਇੱਕ ਤਰੀਕੇ ਦੇ ਨਾਲ amritpal singh ਦੇ ਹੱਕ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਲਿਆ ਕੇ ਖੜੀਆਂ ਕਰ ਦਿੱਤੀਆਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਲੋਕ ਕਹਿ ਰਹੇ ਨੇ ਕਿ ਦੋਹਰਾ ਇੱਕ ਤਰੀਕੇ ਦੇ ਨਾਲ ਸਟੈਂਡਰਡ ਸਾਹਮਣੇ ਆ ਗਿਆ ਹੈ, ਕਿਉਂਕਿ ਇੱਕ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ amritpal singh ਹੋਰਾਂ ਦੀ ਹਮਾਇਤ ਕੀਤੀ ਗਈ ਸੀ। ਹੁਣ ਜੋ ਇਸ ਖਬਰ ਨੂੰ ਲੈਣ ਤੋਂ ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ amritpal singh ਹੋਰਾਂ ਨੇ ਕਾਗਜ਼ ਵਾਪਸ ਲੈ ਲਏ ਨੇ। ਬਿਲਕੁਲ ਠੀਕ ਸੁਣਿਆ ਤੁਸੀਂ, amritpal singh ਹੋਰਾਂ ਨੇ ਕਾਗਜ਼ ਵਾਪਸ ਲਏ ਨੇ, ਪਰ ਇਹ ਉਹ amritpal singh ਨਹੀਂ ਆ ਜਿਨ੍ਹਾਂ ਦਾ ਜ਼ਿਕਰ ਅਸੀਂ ਕਰ ਰਹੇ ਹਾਂ। ਜਿਸ amritpal singh ਹੋਰਾਂ ਦੇ ਵੱਲੋਂ ਆਪਣੇ ਕਾਗਜ਼ ਵਾਪਸ ਲਏ ਨੇ, ਉਹ ਨਿਹਾਲ ਸਿੰਘ ਵਾਲਾ ਮੋਗਾ ਦੇ amritpal singh ਸਨ, ਜਿਨ੍ਹਾਂ ਨੇ ਕਿ ਆਪਣੇ ਪੇਪਰ ਨਾਮਜ਼ਦ ਕੀਤੇ ਸੀ ਕਿ ਉਹ ਮੋਗੇ ਤੋਂ ਆ ਕੇ ਇੱਥੇ election ਲੜਨਗੇ। ਜਿਵੇਂ ਹੀ ਦੂਜੇ amritpal singh ਦਾ ਨਾਮ, ਜਿਹੜੇ ਕਿ ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਸਨ, ਉਹਨਾਂ ਦਾ ਸਾਹਮਣੇ ਆਇਆ ਤੇ ਲਗਾਤਾਰ ਜਿਹੜੀ ਛਾਣਬੀਨ ਸ਼ੁਰੂ ਹੋ ਗਈ ਕਿ ਆਖਿਰਕਾਰ ਕੋਈ ਵੀ amritpal singh ਜਿਸ ਨੇ ਆਪਣਾ ਬਾਣਾ ਵੀ ਇੱਕ ਤਰੀਕੇ ਦੇ ਨਾਲ amritpal singh ਵਰਗਾ ਹੀ ਸਜਾਇਆ ਹੋਇਆ ਹੈ, ਠੀਕ ਉਸੇ ਤਰੀਕੇ ਹੀ ਪੀਲੀ ਇੱਕ ਪਰਨਾ ਜਿਹਾ ਬੰਨਿਆ ਹੋਇਆ ਹੈ ਜਿਸ ਤਰੀਕੇ ਭਾਈ amritpal singh ਹੋਰੀ ਬੰਨ੍ਹਦੇ ਨੇ, ਤੇ ਉਹੀ ਫੋਟੋ ਆਪਣੇ ਨਾਮਜ਼ਦਗੀ ਪੇਪਰ ਭਰਨ ਵੇਲੇ ਲਗਾਈ ਗਈ ਹੈ ਜਿਸ ਤਰੀਕੇ ਦੀ ਆ ਭਾਈ amritpal singh ਹੋਰਾਂ ਦੀ ਫੋਟੋ ਹੈ।
ਜਦੋਂ ਛਾਣਬੀਨ ਸ਼ੁਰੂ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜੀ ਗੱਲ ਸਾਹਮਣੇ ਉੱਭਰ ਕੇ ਆਉਂਦੀ ਹੈ, ਉਹਦੇ ਵਿੱਚ ਪਤਾ ਚੱਲਦਾ ਏ ਕਿ ਇਹ amritpal singh ਮੋਗੇ ਦਾ ਰਹਿਣ ਵਾਲਾ ਏ, ਨਿਹਾਲ ਸਿੰਘ ਵਾਲੇ ਦਾ ਏ ਤੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਦਾ ਬੁਲਾਰਾ ਏ। ਆਮ ਆਦਮੀ ਪਾਰਟੀ ਦਾ ਬੁਲਾਰਾ ਹੋਣ ਦੀ ਜਿਵੇਂ ਹੀ ਗੱਲ ਸਾਹਮਣੇ ਆਈ, ਲੋਕਾਂ ਦੇ ਵੱਲੋਂ ਵਿਰੋਧ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਨਿਹਾਲ ਸਿੰਘ ਵਾਲਾ ਮੋਗਾ ਦੇ amritpal singh ਹੁਰਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ। ਜੀ ਹਾਂ, ਭਾਈ amritpal singh ਹੁਰਾਂ ਦੇ ਵੱਲੋਂ ਆਪਣੇ ਕਾਗਜ਼ ਵਾਪਸ ਨਹੀਂ ਲਏ ਗਏ, ਸਗੋਂ amritpal singh ਜਿਹੜਾ ਕਿ ਇੱਕ ਸਿਆਸੀ ਧਿਰ ਦੇ ਵੱਲੋਂ amritpal singh ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਗਿਆ ਸੀ, ਉਸ ਦੇ ਕਾਗਜ਼ ਆਪਣੇ ਵਾਪਸ ਲਏ ਨੇ। ਅਸੀਂ ਇਸ ਮੰਚ ਤੋਂ ਇਹ ਬਿਲਕੁਲ ਨਹੀਂ ਕਹਿੰਦੇ ਕਿ ਇਹ ਜਿਹੜੀ ਸਿਆਸੀ ਪੈਂਤੜਾ ਸੀ, ਇਹ ਜਿਹੜੀ ਸਿਆਸੀ ਚਾਲ ਸੀ, ਕਿਸ ਪਾਰਟੀ ਨੇ ਖੇਡੀ ਸੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੀ ਛਾਣਬੀਨ ਸਾਹਮਣੇ ਆਏਗੀ ਉਹ ਤੁਹਾਡੇ ਸਾਹਮਣੇ ਰੱਖ ਦਿੱਤੀ ਜਾਵੇਗੀ। ਲੇਕਿਨ ਹੁਣ ਤੱਕ ਦੀ ਛਾਣਬੀਨ ਦੇ ਵਿੱਚ, ਹੁਣ ਤੱਕ ਦੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀ ਚੀਜ਼ ਦਾ ਖੁਲਾਸਾ ਹੋਇਆ ਏ, ਉਹ ਇਸ ਚੀਜ਼ ਦਾ ਖੁਲਾਸਾ ਹੋਇਆ ਏ ਕਿ ਨਿਹਾਲ ਸਿੰਘ ਵਾਲਾ ਮੋਗੇ ਦਾ ਜੋ amritpal singh ਹੈ, ਇਹ amritpal singh Aam Aadmi party ਦਾ ਬੁਲਾਰਾ ਸੀ। ਹੁਣ ਗੱਲ ਕਰੀਏ ਕਿ ਆਖਿਰਕਾਰ ਉੱਥੇ ਮੋਗਾ ਤੋਂ ਇੱਥੇ khadoor sahib ਦੇ ਵਿੱਚ ਆ ਕੇ ਨਾਮਜ਼ਦਗੀ ਪੇਪਰ ਕਿਉਂ ਭਰੇ ਗਏ, ਇੱਕ ਵੱਡਾ ਸਵਾਲ ਖੜਾ ਹੁੰਦਾ ਹੈ। ਸਵਾਲ ਇਸ ਕਰਕੇ ਵੀ ਖੜਾ ਹੁੰਦਾ ਹੈ ਕਿ ਇਹ amritpal singh ਉਸ ਸਾਈਡ ਤੋਂ ਵੀ election ਲੜ ਸਕਦਾ ਸੀ, ਲੇਕਿਨ ਆਖਿਰਕਾਰ ਕਿਉਂ ਉਸੇ ਤਰੀਕੇ ਦਾ ਹੀ ਭੇਸ ਬਣਾ ਕੇ, ਗੋਲ ਪੀਲੇ ਰੰਗ ਦਾ ਪਰਨਾ ਬੰਨ੍ਹ ਕੇ ਉਸੇ ਤਰੀਕੇ ਦੀ ਹੀ ਫੋਟੋ ਨਾਮਜ਼ਦਗੀ ਪੇਪਰਾਂ ਦੇ ਵਿੱਚ ਲਗਾਈ ਗਈ। ਨਿਚੋੜ ਵਿੱਚ ਜਾਈਏ ਤਾਂ ਇਹ ਇਸ ਕਰਕੇ ਕੀਤਾ ਗਿਆ ਕਿਉਂਕਿ ਜਦੋਂ ਅਲਫਾਬੈਟਿਕਲੀ ਅਸੀਂ ਗੱਲ ਕਰੀਏ ਤੇ amritpal singh ਹੁਰਾਂ ਦਾ ਨਾਮ ਅੱਗੇ ਹੀ ਆਏਗਾ, ਤਾਂ ਕਿ ਵੋਟਰਾਂ ਨੂੰ, ਜਿੰਨੇ ਵੀ khadoor sahib ਦੇ ਵੋਟਰ ਨੇ, ਉਹਨਾਂ ਨੂੰ ਭਰਮਾਇਆ ਜਾ ਸਕੇ, ਆਪਣੇ ਜਾਲ ਦੇ ਵਿੱਚ ਫਸਾਇਆ ਜਾ ਸਕੇ ਤੇ ਉਹ ਗਲਤੀ ਦੇ ਨਾਲ ਇਸ ਇੱਕ ਤਰੀਕੇ ਦੇ ਨਾਲ ਦੂਜੇ ਅੰਮ੍ਰਿਤਪਾਲ ਨੂੰ ਵੋਟਾਂ ਪਾ ਦੇਣ। ਹਾਲਾਂਕਿ ਭਾਈ amritpal singh ਹੁਰਾਂ ਦੀ ਟੀਮ ਦੇ ਵੱਲੋਂ ਹੁਣ ਲਗਾਤਾਰ ਇਹ ਪ੍ਰਚਾਰ ਤੇ ਪ੍ਰਸਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਤੁਸੀਂ ਨਾਮ ਨੂੰ ਦੇਖ ਕੇ ਵੋਟ ਨਹੀਂ ਪਾਣੀ, ਤੁਸੀਂ ਚੋਣ ਨਿਸ਼ਾਨ ਨੂੰ ਦੇਖ ਕੇ ਵੋਟ ਪਾਣੀ ਆ ਕਿ ਤੁਹਾਡਾ ਜਿਹੜਾ ਚੋਣ ਨਿਸ਼ਾਨ ਹੋਵੇਗਾ ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸ ਦੇਵਾਂਗੇ ਕਿ ਭਾਈ amritpal singh ਹੋਰਾਂ ਦਾ ਚੋਣ ਨਿਸ਼ਾਨ ਕੀ ਹੈ, ਤੁਸੀਂ ਮੋਹਰ ਉਹਦੇ ਤੇ ਲਗਾਉਣੀ ਆ। ਪਰ ਉਸ ਤੋਂ ਪਹਿਲਾਂ ਹੀ ਇਹ ਦੂਜੇ ਨਿਹਾਲ ਸਿੰਘ ਵਾਲਾ ਮੋਗਾ ਦੇ amritpal singh ਨੇ ਆਪਣੇ ਪੇਪਰ ਵਾਪਸ ਲੈ ਲਏ ਨੇ। ਸਿਆਸਤ ਵਿੱਚ ਬੜਾ ਹੀ ਕੁਝ ਚੱਲਦਾ ਹੈ ਜੀ, ਸਿਆਸੀ ਚਾਲਾਂ ਵੀ ਖੇਡੀਆਂ ਜਾਂਦੀਆਂ ਨੇ। ਇੱਕ ਧਿਰ ਨੂੰ ਖਤਮ ਕਰਨ ਦੇ ਲਈ ਇੱਕ ਨਵੀਂ ਧਿਰ ਸੇਮ ਉਸੇ ਤਰੀਕੇ ਦੀ ਲਿਆ ਕੇ ਖੜੀ ਕਰ ਦਿੱਤੀ ਜਾਂਦੀ ਹੈ, ਜਿਸ ਤਰੀਕੇ ਅਸੀਂ ਗੁਰਮੀਤ ਸਿੰਘ ਖੁੱਡੀਆਂ ਦੇ ਬਾਬਤ ਵੀ ਅਸੀਂ ਗੱਲ ਕੀਤੀ ਸੀ ਕਿ ਇੱਕ ਤਰੀਕੇ ਦੇ ਨਾਲ ਨਾਮ ਦਾ ਡਬਲ ਰੋਲ ਲਿਆ ਕੇ ਸਾਹਮਣੇ ਰੱਖ ਦਿੱਤਾ ਸੀ। ਗੁਰਮੀਤ ਸਿੰਘ ਖੁੱਡੀਆਂ ਇੱਕ ਕੈਬਨਿਟ ਮੰਤਰੀ ਤੇ ਦੂਜੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਮਜ਼ਦੂਰ ਨੇ, ਜਿਹੜੇ ਕਿ ਮਜ਼ਦੂਰ ਪਰਿਵਾਰ ਦੇ ਨਾਲ ਸੰਬੰਧਿਤ ਨੇ, ਜਿਹੜੇ ਕਿ ਮਹਿਜ਼ 5 ਜਮਾਤਾਂ ਪਾਸ ਨੇ। ਇਸ ਤਰੀਕੇ ਦੀਆਂ ਸਿਆਸੀ ਚਾਲਾਂ ਇਹ ਪਹਿਲੀ ਵਾਰ ਦੀ lok sabha election ਦੇ ਵਿੱਚ ਸਾਹਮਣੇ ਨਹੀਂ ਆਈਆਂ। ਇਸ ਤੋਂ ਪਹਿਲਾਂ ਵੀ ਜਿੰਨੀਆਂ ਵੀ election ਹੋਈਆਂ ਨੇ ਹੁਣ ਤੱਕ ਦੀਆਂ, ਬਹੁਤ ਸਾਰੀਆਂ election ਦੇ ਵਿੱਚ ਇਸ ਤਰੀਕੇ ਦੇ ਨਾਲ ਹੁੰਦਾ ਆਇਆ। ਅੱਜ ਸਾਬਕਾ ਕੈਬਨਿਟ ਮੰਤਰੀ ਬਲਵੀਰ ਸਿੰਘ ਸਿੱਧੂ, ਜਿਹੜੇ ਕਿ ਸਿਹਤ ਮੰਤਰੀ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਰਹੇ, ਉਹਨਾਂ ਨੇ ਵੀ ਕਿਹਾ ਕਿ ਇੱਕ ਸਮੇਂ ਉਹ ਵੀ ਜਦੋਂ election ਲੜ ਰਹੇ ਸਨ ਤਾਂ ਸੇਮ ਉਸੇ ਹੀ ਤਰੀਕੇ ਦੇ ਇੱਕ ਪਰਸਨ ਨੂੰ, ਉਹਨਾਂ ਦਾ ਵੀ ਨਾਮ ਬਲਵੀਰ ਸਿੰਘ ਸਿੱਧੂ ਸੀ, ਤੇ ਕਿਸੇ ਸਿਆਸੀ ਧਿਰ ਦੇ ਵੱਲੋਂ ਲਿਆ ਕੇ ਉਹਨਾਂ ਦੇ ਸਾਹਮਣੇ ਖੜਾ ਕਰ ਦਿੱਤਾ ਗਿਆ ਸੀ। ਗੱਲਬਾਤ ਕਰਾਂਗੇ ਜੀ ਲੁਧਿਆਣਾ ਹਲਕੇ ਦੀ। ਲੁਧਿਆਣਾ ਲੋਕ ਸਭਾ ਸੀਟ ਗਰਮ ਗਰਮ, ਇੱਕ ਤਰੀਕੇ ਦੇ ਨਾਲ ਹੌਟ ਸੀਟ। ਜਿਵੇਂ ਜਿਵੇਂ ਸਮਾਂ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ, ਉਸੇ ਤਰੀਕੇ ਹੀ ਇਹ ਸੀਟ ਹੋਰ ਵੀ ਜ਼ਿਆਦਾ ਤੇਜ਼ੀ ਦੇ ਨਾਲ ਹੌਟ ਹੁੰਦੀ ਜਾ ਰਹੀ ਹੈ। ਗੱਲਬਾਤ ਕਰੀਏ ਅਮਰਿੰਦਰ ਸਿੰਘ ਰਾਜਾ ਵੜਿੰਗ। ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਇੱਥੋਂ ਕਾਂਗਰਸ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ ਤੇ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਨੇ, ਉਹ ਚੋਣ ਮੈਦਾਨ ਦੇ ਵਿੱਚ ਨੇ। ਇਸ ਦੇ ਨਾਲ ਹੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਢਿੱਲੋਂ ਇੱਥੇ ਚੋਣ ਮੈਦਾਨ ਦੇ ਵਿੱਚ ਨੇ ਤੇ ਨਾਲ ਦੀ ਨਾਲ ਗੱਲ ਕਰੀਏ ਤਾਂ ਕਮਲਜੀਤ ਬਰਾੜ, ਜਿਹੜੇ ਕਿ ਇੱਕ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦਾ ਹਿੱਸਾ ਰਹੇ, ਲੇਕਿਨ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੱਥੋਂ election ਲੜ ਰਹੇ ਨੇ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਆਮ ਆਦਮੀ ਪਾਰਟੀ ਦੇ ਵੀ ਇੱਕ ਕੈਂਡੀਡੇਟ ਜਿਹੜੇ ਨੇ ਇੱਥੇ ਚੋਣ ਮੈਦਾਨ ਦੇ ਵਿੱਚ ਨੇ। ਪਰ ਜੇਕਰ ਇਸ ਲੋਕ ਸਭਾ ਹਲਕੇ ਲੁਧਿਆਣੇ ਦੀ ਗੱਲ ਕਰੀਏ ਤਾਂ ਇੱਥੇ ਮੁੱਦੇ ਕੀ ਨੇ, ਇੱਥੇ ਸਮੱਸਿਆਵਾਂ ਕੀ ਨੇ, ਇੱਥੇ ਕੈਂਡੀਡੇਟ ਕਿਸ ਤਰੀਕੇ ਦੇ ਨਾਲ ਜਿੱਤ ਪ੍ਰਾਪਤ ਕਰ ਸਕਦਾ ਹੈ? ਕਿਉਂਕਿ ਲੁਧਿਆਣਾ ਲੋਕ ਸਭਾ ਹਲਕੇ ਦੀ ਸੀਟ ਦੇ ਬਾਬਤ ਇਹ ਗੱਲ ਕੀਤੀ ਜਾਂਦੀ ਹੈ ਕਿ ਇੱਥੇ ਸ਼ਹਿਰੀ ਵੋਟ ਕਿਤੇ ਜ਼ਿਆਦਾ ਹੈ, ਜਦੋਂ ਕਿ ਪੇਂਡੂ ਵੋਟ ਬਹੁਤ ਘੱਟ ਹੈ। ਸ਼ਹਿਰੀ ਵੋਟ ਤੇ ਚੱਲਦੇ ਹੋਏ ਰਵਨੀਤ ਬਿੱਟੂ ਲਗਾਤਾਰ ਦੋ ਵਾਰ ਕਾਂਗਰਸ ਪਾਰਟੀ ਤੋਂ ਇੱਥੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇੱਥੇ ਇੱਕ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਬੋਲਬਾਲਾ ਰਿਹਾ। ਦੋ ਵਾਰ ਸ਼ਰਨਜੀਤ ਢਿੱਲੋਂ ਵੀ ਇੱਥੇ ਮੈਂਬਰ ਪਾਰਲੀਮੈਂਟ ਬਣੇ। ਤਾਂ ਉਹਨਾਂ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇੱਕ ਹੋਰ ਕੈਂਡੀਡੇਟ ਇਹਨਾਂ ਦਾ, ਜਿਨ੍ਹਾਂ ਦਾ ਨਾਮ ਅਮਰੀਕ ਸਿੰਘ ਆਲੇਵਾਲ ਸੀ, ਉਹਨਾਂ ਨੇ ਵੀ ਇੱਥੋਂ election ਜਿੱਤੀ ਤੇ ਉਹਨਾਂ ਤੋਂ ਬਾਅਦ ਲਗਾਤਾਰ 15 ਸਾਲ ਇੱਥੇ ਕਾਂਗਰਸ ਪਾਰਟੀ ਦਾ ਕਬਜ਼ਾ ਰਿਹਾ। ਮਨੀਸ਼ ਤਿਵਾੜੀ ਨੇ ਵੀ ਇੱਥੋਂ election ਲੜੀ, ਉਹਨਾਂ ਨੇ ਵੀ ਜਿੱਤ ਪ੍ਰਾਪਤ ਕੀਤੀ ਤੇ ਹੁਣ ਮਨੀਸ਼ ਤਿਵਾੜੀ ਇੱਕ ਵੇਲੇ ਉਹ ਲੁਧਿਆਣਾ ਤੋਂ election ਜਿੱਤੇ ਨੇ, ਫਿਰ ਅਨੰਦਪੁਰ ਸਾਹਿਬ ਹਲਕੇ ਤੋਂ election ਜਿੱਤੇ ਨੇ ਤੇ ਹੁਣ ਅਨੰਦਪੁਰ ਸਾਹਿਬ ਹਲਕੇ ਤੋਂ ਬਾਅਦ ਇੱਥੇ ਚੰਡੀਗੜ੍ਹ ਸੀਟ ਦੇ ਵਿੱਚ election ਲੜ ਰਹੇ ਨੇ। ਪਰ ਮਨੀਸ਼ ਤਿਵਾੜੀ ਇੱਥੇ ਕਾਂਗਰਸ ਪਾਰਟੀ ਤੋਂ, ਰਵਨੀਤ ਬਿੱਟੂ ਇੱਥੇ ਕਾਂਗਰਸ ਪਾਰਟੀ ਤੋਂ ਮੈਂਬਰ ਪਾਰਲੀਮੈਂਟ ਰਹੇ, ਲੇਕਿਨ ਉੱਥੇ ਦੀਆਂ ਸਮੱਸਿਆਵਾਂ ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਮੁੱਢਲੀ ਜਿਹੜੀ ਸਮੱਸਿਆ ਉੱਥੋਂ ਦੇ ਲੋਕਾਂ ਦੀ ਹੈ ਬੁੱਢਾ ਨਾਲਾ, ਜਿਹੜਾ ਕਿ ਸਰਦੀਆਂ, ਮਾਫੀ ਚਾਹਾਂਗੀ, ਜਿਹੜਾ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਇਸ ਤਰੀਕੇ ਦੀ ਉੱਥੇ ਦੀ ਹਾਲਤ ਹੋ ਜਾਂਦੀ ਹੈ ਕਿ ਆਲੇ ਦੁਆਲੇ ਚਿੱਕੜ ਹੀ ਚਿੱਕੜ ਤੇ ਇੱਕ ਤਰੀਕੇ ਨਾਲ ਗੰਦੀਆਂ ਬਿਮਾਰੀਆਂ ਲੱਗਣ ਦਾ ਲਗਾਤਾਰ ਜਿਹੜਾ ਹੈਗਾ ਡਰ ਉੱਥੇ ਦੇ ਆਲੇ ਦੁਆਲੇ ਦੇ ਰਹਿਣ ਵਾਲੇ ਲੋਕਾਂ ਨੂੰ ਸਤਾਉਣ ਲੱਗਦਾ ਹੈ। ਜਿੰਨੀ ਵੀ ਉੱਥੇ ਉਦਯੋਗਿਕ ਖੇਤਰ ਆ, ਜਿਹੜੀਆਂ ਫੈਕਟਰੀਆਂ ਬਣੀਆਂ ਹੋਈਆਂ ਨੇ, ਉਹਨਾਂ ਦਾ ਜਿਹੜਾ ਮਲ ਪਦਾਰਥ ਆ, ਜਿਹੜਾ ਵੇਸਟੇਜ ਆ, ਉਹ ਇੱਥੇ ਬੁੱਢੇ ਨਾਲੇ ਦੇ ਵਿੱਚ ਡਿੱਗਦਾ ਏ। ਜਿਹੜਾ ਬੁੱਢੇ ਨਾਲੇ ਤੋਂ ਫਿਰ ਪਾਣੀ ਕਿਸੇ ਨਾ ਕਿਸੇ ਤਰੀਕੇ ਸਾਫ਼ ਹੋ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਦਾ, ਉਹਦੇ ਤੋਂ ਬਿਮਾਰੀਆਂ ਹੋਰ ਵੀ ਜ਼ਿਆਦਾ ਅੱਗੇ ਵੱਲ ਨੂੰ ਵੱਧਦੀਆਂ ਨੇ। ਉਦਯੋਗਿਕ ਖੇਤਰ ਦੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਆ, ਬੁੱਢੇ ਨਾਲੇ ਦੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਆ ਤੇ ਜਿਹੜੀ ਹੋਰ ਬਹੁਤ ਵੱਡੀ ਸਮੱਸਿਆ ਏ, ਉੱਥੇ ਸਭ ਤੋਂ ਵੱਧ ਟ੍ਰੈਫਿਕ ਜਿਹੜਾ ਹੈਗਾ ਜਾਮ ਹੁੰਦਾ ਏ, ਇਹ ਵੀ ਸਮੱਸਿਆ ਏ। ਲੇਕਿਨ ਇਹਨਾਂ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ 15 ਸਾਲ ਕਾਂਗਰਸ ਪਾਰਟੀ ਇੱਥੋਂ ਕੰਮ ਕਰਦੀ ਹੈ, ਲੇਕਿਨ ਸਮੱਸਿਆਵਾਂ ਜਿਉਂ ਦੀਆਂ ਤਿਉਂ ਨੇ। ਹੁਣ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੇ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤਾਂ ਉਹਨਾਂ ਦੇ ਵੱਲੋਂ ਦਾਅਵਾ ਤੇ ਵਾਅਦਾ ਇਹ ਕੀਤਾ ਜਾ ਰਿਹਾ ਹੈ ਕਿ ਬੇਸ਼ੱਕ ਉਹ ਗਿੱਦੜਬਾਹਾ ਹਲਕੇ ਤੋਂ ਨੇ, ਲੇਕਿਨ ਉਹ ਬਾਹਰੀ ਉਮੀਦਵਾਰ ਇਸ ਕਰਕੇ ਨਹੀਂ ਕਿਉਂਕਿ ਉਹ punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਤੇ punjab ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਉਹ punjab ਦੇ ਕਿਸੇ ਵੀ ਹਲਕੇ ਤੋਂ election ਲੜ ਸਕਦੇ ਨੇ। ਜਦੋਂ ਕਿ ਰਵਨੀਤ ਬਿੱਟੂ ਦੇ ਵੱਲੋਂ ਲਗਾਤਾਰ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਉਹ ਬਾਹਰੀ ਨੇ। ਪਰ ਬਾਵਜੂਦ ਇਸ ਦੇ ਜੇਕਰ ਇਸ ਖਬਰ ਦੀ, ਇਸ ਲੋਕ ਸਭਾ ਹਲਕੇ ਦੀ ਗਹਿਰਾਈ ਦੇ ਵਿੱਚ ਜਾਈਏ, ਇਸ ਨੂੰ ਵਾਚਿਆ ਜਾਵੇ ਤਾਂ ਤੁਸੀਂ ਦੇਖੋ ਕਿ ਇੱਥੇ ਲਗਭਗ 12 ਲੱਖ ਵੋਟਰ ਨੇ, ਜਿਨ੍ਹਾਂ ਦੇ ਵਿੱਚ ਅੱਧੀ ਆਬਾਦੀ ਮਹਿਲਾਵਾਂ ਦੀ ਵੀ ਹੈ, ਪੁਰਸ਼ ਵੀ ਨੇ। ਪਰ ਵੱਡੇ ਰੂਪ ਦੇ ਵਿੱਚ ਜੇਕਰ ਇੱਥੋਂ ਕਿਸੇ ਵੀ ਕੈਂਡੀਡੇਟ ਨੇ ਜੇਕਰ ਜਿੱਤ ਪ੍ਰਾਪਤ ਕਰਨੀ ਆ ਤਾਂ ਉਹਨੂੰ ਇਸ ਤਰੀਕੇ ਦੇ ਨਾਲ ਲਗਭਗ 2-2.5 ਲੱਖ ਵੋਟਾਂ ਤਾਂ ਇਸ ਤਰੀਕੇ ਨਾਲ ਲੈ ਕੇ ਚੱਲਣੀਆਂ ਪੈਣਗੀਆਂ, ਜਿਹੜੀਆਂ ਕਿ ਵੱਧ ਲੈ ਕੇ ਉਹ ਚੱਲੇ ਤਾਂ ਇੱਥੋਂ ਜਿੱਤ ਪ੍ਰਾਪਤ ਕਰ ਸਕੇ। ਤੁਸੀਂ ਦੇਖੋ ਕਿ ਲਗਾਤਾਰ ਇਸ ਸੀਟ ਨੂੰ ਲੈ ਕੇ ਘਮਸਾਨ ਹੈ, ਪਰ ਜਿਸ ਤਰੀਕੇ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਨਾ ਸਿਰਫ ਲੋਕ ਸਭਾ ਹਲਕਾ ਲੁਧਿਆਣਾ ਦੇ ਵਿੱਚ ਆਪਣਾ ਪ੍ਰਚਾਰ ਨੂੰ ਲਗਾਤਾਰ ਪੂਰੀ ਹਿੰਮਤ ਨਾਲ, ਸ਼ਕਤੀ ਦੇ ਨਾਲ, ਜਨੂੰਨ ਦੇ ਨਾਲ ਅੱਗੇ ਵੱਲ ਨੂੰ ਲੈ ਕੇ ਵਧ ਰਹੇ ਨੇ, ਉੱਥੇ ਹੀ ਉਹ punjab ਦੀਆਂ ਹੋਰਨਾਂ 13 ਸੀਟਾਂ ਦੇ ਉੱਤੇ ਵੀ ਲਗਾਤਾਰ ਜਾ ਰਹੇ ਨੇ। ਯਾਨੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਸਿਰਫ ਤੇ ਸਿਰਫ ਲੋਕ ਸਭਾ ਹਲਕਾ ਲੁਧਿਆਣਾ ਤੱਕ ਸੀਮਤ ਨਹੀਂ ਰਹਿਣਾ ਚਾਹੁੰਦੇ, ਉਹ ਹੋਰਨਾਂ ਹਲਕਿਆਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ। ਅਮਰਜੀਤ ਕੌਰ ਸਾਹੂਕੇ, ਜਿਹੜੇ ਕਿ ਫਰੀਦਕੋਟ ਤੋਂ election ਲੜ ਰਹੇ ਨੇ, ਉਹਨਾਂ ਦੇ ਬਾਬਤ ਵੀ ਕੱਲ੍ਹ ਉਹਨਾਂ ਨੇ ਇੱਕ ਪੋਸਟ ਜਿਹੜੀ ਸ਼ੇਅਰ ਕੀਤੀ ਹੈ ਕਿ ਉੱਥੇ ਜਾ ਕੇ ਚੋਣ ਪ੍ਰਚਾਰ ਕਰਨਗੇ ਤੇ ਉਸ ਤੋਂ ਪਹਿਲਾਂ ਹੋਰ ਜਿੰਨੇ ਵੀ ਕੈਂਡੀਡੇਟ ਨੇ ਉਹਨਾਂ ਦੇ ਲਈ ਜਾ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਪਰ ਲੁਧਿਆਣਾ ਲੋਕ ਸਭਾ ਹਲਕਾ ਸੀਟ ਹੌਟ ਤੇ ਨਾਲ ਦੀ ਨਾਲ ਇਹਦੇ ਤੇ ਨਜ਼ਰ ਲਗਾਤਾਰ ਸਾਡੀ ਬਣੀ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਘਟਨਾਕ੍ਰਮ ਰਹਿੰਦਾ ਹੈ। ਹਾਲਾਂਕਿ ਜੇਕਰ ਰਿਪੋਰਟਾਂ ਦੀ ਗੱਲ ਕਰੀਏ, ਮੀਡੀਆ ਸਰਵੇ ਦੀ ਗੱਲ ਕਰੀਏ, ਤਾਂ ਹਾਲ ਦੀ ਘੜੀ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਫੀ ਅੱਗੇ ਵੱਲ ਨੂੰ ਵਧਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਰਵਨੀਤ ਬਿੱਟੂ ਜਿਹੜੇ ਕਿ ਦੋ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਰਹੇ, ਤਾਂ ਉਹਨਾਂ ਦੇ ਨਾਲ ਜਿੰਨੀ ਵੀ ਵੋਟ ਜ਼ਿਆਦਾਤਰ ਜੁੜੀ ਹੋਈ ਸੀ ਉਹ ਕਾਂਗਰਸੀਆਂ ਦੀ ਜੁੜੀ ਹੋਈ ਸੀ। ਉਹ ਕਾਂਗਰਸੀਆਂ ਦੀ ਜਿਹੜੀ ਵੋਟ ਸੀ, ਕੁਝ ਇੱਕ ਬੰਦੇ ਰਵਨੀਤ ਬਿੱਟੂ ਦੇ ਨਾਲ ਚਲੇ ਗਏ ਤੇ ਕੁਝ ਇੱਕ ਹਾਲੇ ਵੀ ਆਪਣੇ ਆਪ ਨੂੰ ਕਾਂਗਰਸ ਦੇ ਨਾਲ ਹੀ ਰੱਖਣਾ ਚਾਹੁੰਦੇ ਨੇ ਤੇ ਕਾਂਗਰਸ ਦੇ ਨਾਲ ਹੀ ਚੱਲ ਰਹੇ ਨੇ। ਰਵਨੀਤ ਬਿੱਟੂ ਦੇ ਵੀ ਕੁਝ ਇੱਕ ਸਾਥੀ ਆ ਕੇ ਹੁਣ ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਂਦੇ ਹੋਏ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਚੱਲਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦਾ ਘਾਟਾ ਸਿੱਧੇ ਤੌਰ ਤੇ ਰਵਨੀਤ ਬਿੱਟੂ ਨੂੰ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਇਹਦੇ ਨਾਲ ਹੀ ਕਿਸਾਨਾਂ ਦੇ ਵੱਲੋਂ ਵਿਰੋਧ, ਇਹ ਵੀ ਘਾਟਾ ਇੱਕ ਤਰੀਕੇ ਦੇ ਨਾਲ ਜਿਹੜਾ ਹੈਗਾ ਰਵਨੀਤ ਬਿੱਟੂ ਨੂੰ ਜਰਨਾ ਪੈ ਰਿਹਾ। ਅੱਜ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਹੋਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਜਿਹੜੀ ਗੱਲ ਕਿਤੇ ਨਾ ਕਿਤੇ ਵਾਜਬ ਵੀ ਦਿਖਾਈ ਦਿੰਦੀ ਆ, ਕਿ ਰਵਨੀਤ ਬਿੱਟੂ ਦਾ ਪਰਿਵਾਰ, ਉਹ ਪਰਿਵਾਰ ਜਿਸ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਇਹਨਾਂ ਦੇ ਵੱਡ ਵਡੇਰੇ ਸੀ, ਇਹਨਾਂ ਦੇ ਪਰਿਵਾਰਕ ਮੈਂਬਰ ਸੀ, ਉਹਨਾਂ ਨੂੰ ਅਣਗਿਣਤ ਅਹੁਦੇ ਦੇ ਕੇ ਨਿਵਾਜਿਆ ਗਿਆ, ਲੇਕਿਨ ਰਵਨੀਤ ਬਿੱਟੂ ਆਖਿਰਕਾਰ ਕਿਉਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ? ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਪਿੱਛੇ ਵੱਲ ਲੈ ਜਾਣਗੀਆਂ ਤੇ ਲੋਕਾਂ ਦਾ ਉਹਨਾਂ ਤੋਂ ਮੋਹ ਭੰਗ ਹੋਵੇਗਾ ਤੇ ਇਹ ਮੋਹ ਭੰਗ ਲੋਕ ਸਭਾ ਚੋਣਾਂ 2024 ਦੇ ਵਿੱਚ ਹੀ ਹੋ ਜਾਏਗਾ। 4 ਜੂਨ ਨੂੰ ਜਦੋਂ ਰਿਜ਼ਲਟ ਆਵੇਗਾ, ਉਹਨਾਂ ਕਿਹਾ ਕਿ ਉਦੋਂ ਰਵਨੀਤ ਬਿੱਟੂ ਨੂੰ ਆਪਣੀ ਕੀਤੀ ਤੇ ਪਛਤਾਵਾ ਹੋਵੇਗਾ। ਅਸੀਂ ਇਹ ਨਹੀਂ ਕਹਿੰਦੇ ਕਿ ਉੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿੱਤ ਹੀ ਜਾਣਾ, ਅਸੀਂ ਇਹ ਨਹੀਂ ਕਹਿੰਦੇ ਕਿ ਉੱਥੋਂ ਰਵਨੀਤ ਬਿੱਟੂ ਹਾਰ ਜਾਣਗੇ। ਮੁਕਾਬਲਾ ਆਪਸ ਵਿੱਚ ਦੋਨਾਂ ਦਾ, ਜਿਹੜੇ ਇੱਕੋ ਪਾਰਟੀ ਤੋਂ ਸੀ ਇੱਕ ਵੇਲੇ, ਕੜਾ ਏ, ਲੇਕਿਨ ਦੇਖਣਾ ਲਾਜਵਾਬ ਕਿ ਆਖਿਰਕਾਰ ਬੜ੍ਹਤ ਕੌਣ ਮਾਰੇਗਾ, ਕਿਉਂਕਿ ਜਦੋਂ ਦੋ ਖਿਡਾਰੀ ਚੋਣ ਮੈਦਾਨ ਦੇ ਵਿੱਚ ਨਿੱਤਰਦੇ ਨੇ, ਚਾਰ ਨਿੱਤਰਦੇ ਨੇ, ਪੰਜ ਨਿੱਤਰਦੇ ਨੇ, ਇੱਕ ਇੱਕ ਕਰਕੇ ਜਦੋਂ ਸਾਰਿਆਂ ਦਾ ਮੁਕਾਬਲਾ ਹੁੰਦਾ ਏ ਤਾਂ ਉਹਨਾਂ ਦੇ ਵਿੱਚੋਂ ਬੜ੍ਹਤ ਤਾਂ ਕਿਸੇ ਇੱਕ ਨੇ ਹੀ ਲੈ ਕੇ ਜਾਣੀ ਹੁੰਦੀ ਹੈ, ਜਿੱਤਣਾ ਤਾਂ ਕਿਸੇ ਇੱਕ ਨੇ ਹੀ ਹੁੰਦਾ ਏ। ਦੇਖਣਾ ਇਹ ਹੋਵੇਗਾ ਕਿ ਲੁਧਿਆਣਾ ਲੋਕ ਸਭਾ ਹਲਕੇ ਤੋਂ ਕੌਣ ਇਸ ਸੀਟ ਦੇ ਉੱਤੇ ਜਿੱਤ ਪ੍ਰਾਪਤ ਕਰਦਾ ਹੈ ਤੇ ਕੌਣ ਬੁੱਢੇ ਨਾਲੇ ਦੀ ਸਮੱਸਿਆਵਾਂ ਨੂੰ ਦੂਰ ਕਰਦਾ ਹੈ, ਕੌਣ ਟ੍ਰੈਫਿਕ ਦੀ ਸਮੱਸਿਆ ਨੂੰ ਖਤਮ ਕਰਦਾ ਹੈ ਤੇ ਕੌਣ ਉਦਯੋਗਿਕ ਖੇਤਰ ਜਿਹੜਾ ਉਸ ਹਲਕੇ ਦਾ ਏ ਉਸ ਨੂੰ ਦੂਰ ਕਰਕੇ ਪੰਜਾਬ ਦੇ ਮੁੰਡਿਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਤੇ ਖਾਸ ਕਰਕੇ ਲੁਧਿਆਣਾ ਲੋਕ ਸਭਾ ਹਲਕੇ ਦੀ ਸੀਟ ਦੇ ਉੱਤੇ ਰੋਜ਼ਗਾਰ ਦੇ ਮੌਕੇ ਮੁਹੱਈਆ ਕਰਵਾਉਂਦਾ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਾਡੀ ਨਜ਼ਰ ਬਣੀ ਰਹੇਗੀ, ਪਰ ਅੱਜ ਦੇ ਸਮੇਂ ਲਈ ਇੰਨਾ ਹੀ। ਹੁਣ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।